ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਨੂੰ ਲੈ ਕੇ ਅੱਜ ਅਸੀਂ ਸਾਰਿਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ, ਨਮਨ ਕੀਤਾ। ਜੋ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਦੀ ਕੁਰਬਾਨੀ ਰਹੀ, ਉਹਨਾਂ ਦੀ ਲੜਾਈ ਰਹੀ, ਆਰਥਿਕ ਮਜ਼ਬੂਤੀ, ਸਮਾਜਿਕ ਮਜ਼ਬੂਤੀ, ਰਾਜਨੀਤਿਕ ਮਜ਼ਬੂਤੀ ਵਾਸਤੇ ਉਹਨਾਂ ਨੇ ਦੇਸ਼ ਨੂੰ ਇੱਕ ਸੇਧ ਦਿੱਤੀ। ਔਰ ਉਸ ਦੇ ਨਾਲ ਨਾਲ ਅੱਜ ਦੁਸ਼ਹਿਰੇ ਦਾ ਜੋ ਵੱਡਾ ਤਿਉਹਾਰ, ਉਸ ਦੀ ਮੁਬਾਰਕਬਾਦ ਆਪਣੇ ਵਰਕਰ ਸਾਹਿਬਾਨਾਂ ਨਾਲ ਸਾਰਿਆਂ ਨਾਲ ਮਿਲ ਕੇ ਸਾਂਝ ਕੀਤੀ। ਔਰ ਇਸ ਤੋਂ ਇਲਾਵਾ ਜੋ ਵੋਟ ਚੋਰ ਗੱਦੀ ਛੋੜ ਅਭਿਆਨ ਜੋ ਪੂਰੇ ਦੇਸ਼ ਦੇ ਵਿੱਚ ਬਹੁਤ ਜ਼ੋਰਦਾਰ ਤਰੀਕੇ ਨਾਲ ਚੱਲ ਰਿਹਾ ਹੈ, ਜਿਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਬੀਜੇਪੀ ਦੀ ਸਰਕਾਰ ਮਿਲ ਕੇ ਹਰ ਸੂਬੇ ਵਿੱਚ ਵੋਟਾਂ ਦੀ ਵੋਟਰ ਲਿਸਟ ਦੇ ਵਿੱਚ ਜੋ ਕਟੌਤੀ ਹੁੰਦੀ ਹੈ ਜਾਂ ਉਹਨਾਂ 'ਚ ਵਾਧਾ ਹੁੰਦਾ ਹੈ ਜਾਂ ਮੌਜੂਦਾ ਵੋਟਰਾਂ ਦੀ ਬੂਥ ਨੂੰ ਤਬਦੀਲ ਕਰਕੇ ਦੂਜੇ ਜਗ੍ਹਾ ਤੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਂਦੀਆਂ, ਉਸ ਦੇ ਬਾਰੇ ਜੋ ਮੁਹਿੰਮ, ਉਸ ਗੱਲ ਨੂੰ ਰੋਕਣ ਵਾਸਤੇ ਜੋ ਮੁਹਿੰਮ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ 'ਚ ਖਰਗੇ ਸਾਹਿਬ ਨੇ ਸ਼ੁਰੂ ਕੀਤੀ ਹੈ, ਉਸ ਦੇ ਲੜੀ ਕੱਲ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਬਘੇਲ ਸਾਹਿਬ ਨੇ ਉਸ ਮੁਹਿੰਮ ਨੂੰ ਚਾਲੂ ਕੀਤਾ। ਔਰ ਅਸੀਂ ਸਾਰਿਆਂ ਨੇ 5 ਕਰੋੜ ਲੋਕਾਂ ਦੇ ਦਸਤਖਤ ਕਰਕੇ ਇਲੈਕਸ਼ਨ ਕਮਿਸ਼ਨ ਤੇ ਰਾਸ਼ਟਰਪਤੀ ਦੇ ਸਾਹਮਣੇ ਰੱਖਣੇ ਆ, ਤਾਂ ਕਿ ਇਸ ਦੇਸ਼ ਦੀ ਜਨਤਾ ਦੀ ਆਵਾਜ਼, ਜੋ ਲੋਕਤੰਤਰ ਦਾ ਘਾਣ ਹੋ ਰਿਹਾ, ਜੋ ਸੰਵਿਧਾਨ ਦਾ ਘਾਣ ਹੋ ਰਿਹਾ, ਉਸ ਗੱਲ ਨੂੰ ਰੱਖਣ ਵਾਸਤੇ ਅੱਜ ਉਹ ਅਭਿਆਨ ਨੂੰ ਅਸੀਂ ਸੰਗਰੂਰ ਤੋਂ ਚਾਲੂ ਕਰ ਰਹੇ ਹਾਂ, ਦਸਤਖਤ ਕੈਂਪੇਨ ਨੂੰ। ਸਾਡੇ ਇਲਾਕੇ ਦੇ ਪਿੰਡਾਂ ਦੇ, ਸ਼ਹਿਰਾਂ ਦੇ, ਵਾਰਡਾਂ ਦੇ ਕੱਲੇ-ਕੱਲੇ ਘਰ 'ਚ ਸਾਡੇ ਸਾਥੀ ਸਹਿਬਾਨ ਜਾਣਗੇ, ਮੈਂ ਖੁਦ ਵੀ ਜਾਊਂਗਾ, ਤਾਂ ਕਿ ਅਸੀਂ ਉਸ ਕੈਂਪੇਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜੋੜ ਕੇ ਉਹਨਾਂ ਦੀ ਮਨ ਦੀ ਭਾਵਨਾ ਨੂੰ, ਕਿਉਂਕਿ ਜਦੋਂ ਤੋਂ ਰਾਹੁਲ ਗਾਂਧੀ ਜੀ ਨੇ ਦੋ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਨੂੰ ਉਜਾਗਰ ਕੀਤਾ ਹੈ, ਜਦੋਂ ਤੋਂ ਰਾਹੁਲ ਗਾਂਧੀ ਜੀ ਨੇ ਇਸ ਗੱਲ ਨੂੰ ਆਂਕੜਿਆਂ ਦੇ ਨਾਲ ਇੱਕ ਇੱਕ ਵਿਧਾਨ ਸਭਾ ਦਾ ਕੇਸ ਸਟੱਡੀ ਲੈ ਕੇ, ਇੱਕ ਇੱਕ ਵਿਧਾਨ ਸਭਾ ਜਾਂ ਲੋਕ ਸਭਾ ਦਾ ਕੇਸ ਸਟੱਡੀ ਲੈ ਕੇ ਕਿੰਨੀਆਂ ਕਿੰਨੀਆਂ ਵੋਟਾਂ ਉੱਥੇ ਕੱਟੀਆਂ ਗਈਆਂ, ਕਿੰਨੀਆਂ ਕਿੰਨੀਆਂ ਵੋਟਾਂ ਉੱਥੇ ਬਾਹਰਲੇ ਲੋਕਾਂ ਦੀਆਂ ਨਵੀਆਂ ਬਣਾਈਆਂ ਗਈਆਂ, ਇੱਕ ਇੱਕ ਫਲੈਟ ਦੇ ਵਿੱਚ 100-100 ਵੋਟ ਬਣਾਈ ਗਈ, ਉਹ ਸਾਰੀ ਗੱਲ ਦਾ ਜੋ ਖੁਲਾਸਾ ਰਾਹੁਲ ਗਾਂਧੀ ਜੀ ਨੇ ਆਪਣੀ ਪ੍ਰੈਸ ਕਾਨਫਰੰਸਸ ਦੇ ਵਿੱਚ ਕੀਤਾ, ਉਹ ਸਾਰੀ ਗੱਲ ਨੂੰ ਰੋਕਣ ਵਾਸਤੇ, ਇਸ ਦੇਸ਼ ਦੀ ਜਨਤਾ ਦੀ ਆਵਾਜ਼ ਨੂੰ ਦਸਤਖਤ ਮੁਹਿੰਮ ਦੇ ਵਿੱਚ ਤਬਦੀਲ ਕਰਨ ਵਾਸਤੇ ਇਹ ਸਾਡਾ ਫਾਰਮ ਬਣ ਕੇ ਆਇਆ। ਅਸੀਂ ਇਹਨੂੰ ਬਾਈਂਡ ਕਰਾਇਆ। ਆਹ ਫਾਰਮ ਪੂਰੇ ਦੇਸ਼ ਦੇ ਵਿੱਚ ਦਸਤਖਤ ਕੈਂਪੇਨ ਦੇ ਅਭਿਆਨ ਦੇ ਤਹਿਤ ਜਾ ਰਿਹਾ ਹੈ ਔਰ ਇਹ 'ਚ ਅਸੀਂ ਸਾਥੀਆਂ ਦਾ ਨਾਮ, ਮੋਬਾਈਲ ਨੰਬਰ, ਉਹਨਾਂ ਦਾ ਪਤਾ ਤੇ ਉਹਨਾਂ ਦੇ ਦਸਤਖਤ ਕੱਲੇ-ਕੱਲੇ ਫਾਰਮ ਦੇ ਉੱਪਰ ਹੋਣਗੇ। ਔਰ ਉਸ ਤੋਂ ਬਾਅਦ ਸੰਗਰੂਰ ਤੋਂ ਘੱਟੋ ਘੱਟ 30,000 ਲੋਕ ਘੱਟੋ ਘੱਟ ਇਸ ਮੁਹਿੰਮ ਵਿੱਚ ਹਿੱਸਾ ਲੈਣਗੇ। ਔਰ ਅਸੀਂ ਪਹਿਲਾਂ ਇਸ ਸੂਬੇ ਦਾ ਨਾਮ ਲਿਖਿਆ, ਫਿਰ ਸੰਗਰੂਰ ਲਿਖਿਆ ਤੇ ਉਸ ਤੋਂ ਬਾਅਦ ਸਾਡਾ ਬਲਾਕ, ਚਾਹੇ ਭਵਾਨੀਗੜ੍ਹ ਹੋਵੇ ਬਲਾਕ ਤੇ ਚਾਹੇ ਸਾਡਾ ਸੰਗਰੂਰ ਬਲਾਕ ਹੋਵੇ, ਤੇ ਉਹਦੇ ਅੱਗੇ ਕਿਹੜਾ ਪਿੰਡ ਹੈ ਜਾਂ ਕਿਹੜਾ ਵਾਰਡ ਹੈ, ਉਹਦੀ ਅਸੀਂ ਵੇਰਵਾ ਜਦੋਂ ਕਾਪੀ ਭਰ ਕੇ ਆ ਜਾਊਗੀ ਉਦੋਂ ਬਾਅਦ ਦੇਵਾਂਗੇ। ਔਰ ਇਹ ਕਾਪੀਆਂ ਅਸੀਂ ਸਾਰੇ ਪਿੰਡਾਂ 'ਚ ਸਾਡੇ ਅੱਜ ਸਾਰੇ ਵਰਕਰਾਂ ਦੀਆਂ, ਸਰਪੰਚਾਂ ਦੀਆਂ, ਮੈਂਬਰ ਸਾਹਿਬਾਨਾਂ ਦੀਆਂ, ਕਾਉਂਸਲਰਾਂ ਦੀਆਂ, ਸਭ ਦੀਆਂ ਸਹਿਮਤੀਆਂ ਲੈ ਕੇ ਕਿਹੜੇ ਪਿੰਡ 'ਚ ਕਿੰਨੀ ਕਾਪੀ ਭਰਨੀ ਹੈ, ਇਹ ਦੇਖ ਕੇ ਕਿ ਉਹ ਪਿੰਡ ਦੀ ਕਿੰਨੀ ਆਬਾਦੀ ਹੈ, ਕਿੰਨੀਆਂ ਵੋਟਾਂ ਉਸ ਪਿੰਡ ਦੇ ਵਿੱਚ। ਤਾਂ ਇਹ ਸਿਗਨੇਚਰ ਕੈਂਪੇਨ ਪੂਰੇ ਦੇਸ਼ ਦੇ ਵਿੱਚ ਜਿਵੇਂ ਚੱਲ ਰਹੀ ਹੈ, ਉਹ ਅੱਜ ਸੰਗਰੂਰ ਦੇ ਵਿੱਚ ਵੀ ਅਸੀਂ ਚਾਲੂ ਕਰ ਰਹੇ ਹਾਂ। ਔਰ 10 ਤਰੀਕ ਤੱਕ ਇਹ ਜਿਹੜੇ ਮੈਂ ਤੁਹਾਨੂੰ ਘੱਟੋ ਘੱਟ 30,000 ਕਿਹਾ ਤੇ ਆਉਣ ਵਾਲੀ 10 ਤਰੀਕ ਤੱਕ 30,000 ਅਸੀਂ ਲੋਕਾਂ ਦੇ ਦਸਤਖਤ ਕਰਾ ਕੇ ਪ੍ਰਦੇਸ਼ ਕਾਂਗਰਸ ਦੇ ਰਾਹੀਂ ਦਿੱਲੀ ਰਾਹੁਲ ਗਾਂਧੀ ਤੱਕ ਇਸ ਗੱਲ ਨੂੰ ਪਹੁੰਚਾਵਾਂਗੇ, ਤਾਂ ਕਿ ਇਹ ਜਿਹੜੇ 5 ਕਰੋੜ ਦਸਤਖਤ ਅਭਿਆਨ ਦਾ ਮੁਹਿੰਮ ਪੂਰੇ ਦੇਸ਼ 'ਚ ਚੱਲਿਆ, ਉਸ ਦੇ ਵਿੱਚ ਸੰਗਰੂਰ ਦੀ ਵੀ ਵੱਡੀ ਹਿੱਸੇਦਾਰੀ ਪੈ ਸਕੇ। ਔਰ ਮੈਂ ਇਹ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਕਿ ਤੁਸੀਂ ਸਾਰਿਆਂ ਨੇ ਮੀਟਿੰਗ ਦੇ ਵਿੱਚ ਲੋਕਾਂ ਦਾ ਹੰਗਾਰਾ ਦੇਖਿਆ, ਵੱਡੇ ਪੱਧਰ ਦੇ ਉੱਪਰ ਲੋਕਾਂ ਵੱਲੋਂ ਇਸ ਮੁਹਿੰਮ ਵਿੱਚ ਜੁੜਨ ਵਾਸਤੇ ਇੱਛਾ ਪ੍ਰਗਟ ਕੀਤੀ ਗਈ ਹੈ, ਲੋਕਾਂ ਨੇ ਬੜਾ ਵੱਡਾ ਹੰਗਾਰਾ ਦਿੱਤਾ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਦੋਂ ਇਹ ਮੁਹਿੰਮ ਹੁਣ ਸੰਗਰੂਰ ਦੀਆਂ ਗਲੀਆਂ, ਮੁਹੱਲੇ ਤੇ ਪਿੰਡਾਂ 'ਚ ਜਾਊਗੀ ਤਾਂ ਇਸ ਨੂੰ ਹੋਰ ਵੱਡੇ ਪੱਧਰ ਦਾ ਹੰਗਾਰਾ ਮਿਲੂਗਾ। ਔਰ ਮੈਂ ਤੁਹਾਨੂੰ ਸਾਰੇ ਮੀਡੀਆ ਦੇ ਸਾਥੀਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਸ ਮੁਹਿੰਮ ਨੂੰ ਲੋਕਤੰਤਰ ਨੂੰ ਬਚਾਉਣ ਖਾਤਰ, ਸੰਵਿਧਾਨ ਨੂੰ ਬਚਾਉਣ ਖਾਤਰ ਇਸ ਮੁਹਿੰਮ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਆਪਣੇ ਅਖਬਾਰਾਂ 'ਚ, ਆਪਣੇ ਮੀਡੀਆ ਚੈਨਲ ਦੇ ਰਾਹੀਂ, ਆਪਣੇ ਸੋਸ਼ਲ ਮੀਡੀਆ ਤੇ ਵੈਬਸਾਈਟ ਚੈਨਲ ਦੇ ਰਾਹੀਂ ਇਸ ਮੁਹਿੰਮ ਨੂੰ ਘਰ ਤੱਕ ਪਹੁੰਚਾਓ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਮੁਹਿੰਮ 'ਚ ਹਿੱਸਾ ਲੈ ਸਕਣ।
ਸਰ, ਪੰਜਾਬ ਦਾ ਕਿੰਨਾ ਕੁ ਟਾਰਗੇਟ ਹੈ ਜੀ?
ਪੰਜਾਬ ਦਾ ਟਾਰਗੇਟ ਕੱਲ ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਭੂਪੇਸ਼ ਬਘੇਲ ਸਾਹਿਬ ਨੇ ਇਸ ਕੈਂਪੇਨ ਨੂੰ ਲਾਂਚ ਕੀਤਾ ਹੈ, ਤਾਂ ਸਾਰੇ ਸੂਬੇ ਚੋਂ 15 ਲੱਖ ਦਾ ਟਾਰਗੇਟ ਉਹਨਾਂ ਨੇ ਕੱਲ ਕਿਹਾ ਸੀ ਕਿ ਇੱਕ ਵਾਰ ਅਸੀਂ 15 ਲੱਖ ਨੂੰ ਟੀਚਾ ਬੰਨ੍ਹ ਕੇ ਚੱਲ ਰਹੇ ਹਾਂ। ਬਾਕੀ ਜਿਵੇਂ ਇਹ ਮੁਹਿੰਮ ਚੱਲੂਗੀ, ਕਿਉਂਕਿ ਸਮਾਂ ਵੀ ਘੱਟ ਹੈ, ਫਸਲ ਵੀ ਚਾਲੂ ਹੋ ਜਾਣੀ ਹੈ। ਪਹਿਲਾਂ ਇਹ ਮੁਹਿੰਮ ਪੰਜਾਬ 'ਚ ਲੇਟ ਇਸ ਕਰਕੇ ਚਾਲੂ ਹੋਈ ਕਿਉਂਕਿ ਹੜ੍ਹ ਆ ਗਏ ਸੀਗੇ ਤੇ ਹੜ੍ਹਾਂ ਕਰਕੇ ਲੇਟ ਚਾਲੂ ਹੋਈ, ਤੇ ਉਸ ਕਰਕੇ 10 ਤਰੀਕ ਤੱਕ ਦਾ ਇਹ ਕੈਂਪੇਨ ਦਾ ਟਾਈਮ ਹੈ। ਤੋਂ ਅੱਜ 2 ਤਰੀਕ ਤੇ ਆਪਾਂ ਬੈਠੇ ਹਾਂ ਤੇ 10 ਤੋਂ ਬਾਅਦ ਫਸਲ ਵੀ ਚਾਲੂ ਹੋ ਜਾਣੀ ਹੈ। ਤੇ ਉਹ ਸਾਰੀਆਂ ਗੱਲਾਂ ਨੂੰ ਮਨ 'ਚ ਰੱਖਦੇ ਹੋਏ ਸਾਡੇ ਮਨ 'ਚ ਟੀਚਾ ਕਿ ਅਸੀਂ ਇਸ ਮੁਹਿੰਮ ਨੂੰ 10 ਤਰੀਕ ਤੱਕ ਮੁਕੰਮਲ ਕਰੀਏ ਤੇ 15 ਲੱਖ ਦਾ ਟੀਚਾ ਰੱਖੀਏ। ਔਰ ਜੇ ਉਸ ਤੋਂ ਬਾਅਦ ਇਹ ਮੁਹਿੰਮ ਹੋਰ ਚੱਲੂਗੀ ਤਾਂ ਮੈਨੂੰ ਲੱਗਦਾ ਕਿ ਹੋਰ ਵੱਧ ਤੋਂ ਵੱਧ ਜਨਤਾ ਇਹਦੇ 'ਚ ਜੁੜਨ ਦੀ ਵਾਸਤੇ ਉਮੀਦ ਰੱਖੇ।
ਇਹ ਗੱਲ ਜਿਹੜੇ ਜ਼ਿਲ੍ਹਾ ਪ੍ਰਧਾਨਾਂ ਦਾ ਮਾਰਚ ਜੋ ਚਾਹੀਦੀ ਉਹਦਾ ਕੀ ਬਣਿਆ ਜੀ, ਕਦ ਤੱਕ ਉਹਦਾ ਨਾਮ?
ਦੇਖੋ, ਜਿੰਨੇ ਸੂਬਿਆਂ ਵਿੱਚ ਪਹਿਲਾਂ ਮੈਨੂੰ ਵੀ ਗੁਜਰਾਤ ਜਾਣ ਦਾ ਮੌਕਾ ਮਿਲਿਆ, ਉਸ ਤੋਂ ਬਾਅਦ ਹਰਿਆਣੇ 'ਚ ਜਾਣ ਦਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ ਝਾਰਖੰਡ ਜਾਣ ਦਾ ਮੌਕਾ ਮਿਲਿਆ ਤੇ ਹੁਣ ਮੇਰੀ ਜ਼ਿੰਮੇਵਾਰੀ ਰਾਜਸਥਾਨ ਲੱਗੀ ਹੈ। ਜਿਹੜੇ ਜਿਹੜੇ ਸੂਬਿਆਂ ਵਿੱਚ ਆਬਜ਼ਰਵਰ ਦੀ ਫੇਰੀ ਹੋ ਜਾਂਦੀ ਹੈ, ਉਹਦੇ 15-20 ਦਿਨਾਂ ਤੋਂ ਬਾਅਦ ਉਹਦਾ ਨਤੀਜਾ ਆ ਜਾਂਦਾ ਹੈ। ਤੋ ਜਿਸ ਤਰ੍ਹਾਂ ਉਰੇ ਆਬਜ਼ਰਵਰ ਨੇ ਪਿਛਲੇ ਹਫਤੇ ਮੀਟਿੰਗ ਖਤਮ ਕੀਤੀ ਹੈ ਤੇ 15-20 ਦਿਨਾਂ ਵਿੱਚ ਸਾਰੇ ਪੰਜਾਬ ਦੇ ਨਵੇਂ ਜ਼ਿਲ੍ਹਾ ਪ੍ਰਧਾਨਾਂ ਦੀ ਵੀ ਨਿਯੁਕਤੀ ਆਬਜ਼ਰਵਰਾਂ ਦੇ ਰਾਹੀਂ ਹੋ ਜਾਣੀ ਹੈ। ਔਰ ਇੱਕ ਚੰਗਾ ਪ੍ਰੋਸੈਸ ਹੈ ਜਿਹਦੇ ਨਾਲ ਤਕੜੇ, ਮਿਹਨਤੀ, ਕੰਮ ਕਰਨ ਵਾਲੇ, ਮਜ਼ਬੂਤ ਰਾਜਨੀਤਿਕ ਸਮਝ ਰੱਖਣ ਵਾਲੇ ਔਰ ਜਿਹੜੇ ਇਲਾਕੇ 'ਚ ਸੰਗਠਨ ਵਾਸਤੇ ਟਾਈਮ ਦੇ ਸਕਣ, ਉਸੇ ਲੋਕਾਂ ਦੀ ਨਿਯੁਕਤੀ ਹੋ ਕੇ ਆਬਜ਼ਰਵਰ ਸਾਹਿਬਾਨਾਂ ਦੇ ਮਾਧਿਅਮ ਦੇ ਨਾਲ ਬਾਹਰ ਆ।
ਕੰਮ ਹੋਇਆ।
ਦੇਖੋ, ਬਹੁਤ ਮਾੜੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ ਕਿ ਸਾਡੇ ਸੰਗਰੂਰ ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਰਿਹਾ, ਚਾਹੇ ਸੀਵਰੇਜ ਬੋਰਡ ਦੀ ਗੱਲ ਹੈ ਤੇ ਚਾਹੇ ਕਾਰਪੋਰੇਸ਼ਨ ਦੀ ਗੱਲ ਹੈ। ਇਹਨਾਂ ਦੇ ਆਪਸ 'ਚ ਤਾਲਮੇਲ ਨਾ ਹੋਣ ਕਾਰਨ ਸਾਡੇ ਸ਼ਹਿਰ ਦਾ ਬੁਰਾ ਹਾਲ ਹੋ ਰਿਹਾ। ਔਰ ਮੈਂ ਈਓ ਸਾਹਿਬ ਨਾਲ ਵੀ ਗੱਲ ਕੀਤੀ ਹੈ, ਮੈਂ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਬਣੇ ਤਾਂ ਕਿ ਸ਼ਹਿਰ ਦੇ ਲੋਕ ਸਫਰ ਨਾ ਕਰਨ। ਔਰ ਇਹ ਮੈਨੂੰ ਬੜੀ ਗੱਲ ਪੇਨ ਕਰਦੀ ਹੈ ਕਿ ਜਦੋਂ ਪਿਛਲੇ ਸਮੇਂ 'ਚ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਜਦੋਂ ਸਾਡੇ ਸੰਗਰੂਰ ਦਾ ਸੀਵਰੇਜ ਚੋਕ ਹੋ ਜਾਂਦਾ ਸੀ ਤੇ ਸਾਡੇ ਪੰਜਾਬ 'ਚ ਉਸ ਵੇਲੇ ਸੀਵਰੇਜ ਦੀਆਂ ਮਸ਼ੀਨਾਂ ਨਹੀਂ ਹੁੰਦੀਆਂ ਸੀਗੀਆਂ, ਸੁਪਰ ਸਕਸ਼ਨ ਮਸ਼ੀਨਾਂ ਉਹਨੂੰ ਸਾਫ਼ ਕਰਨ ਲਈ, ਤਾਂ ਮੈਂ ਨਿੱਜੀ ਤੌਰ ਤੇ ਸੰਗਰੂਰ ਸ਼ਹਿਰ ਵਾਸਤੇ 5 ਮਸ਼ੀਨਾਂ ਮੰਗਵਾ ਕੇ ਉਹਦੇ 1.5 ਸਾਲ ਰੱਖੀਆਂ ਤਾਂ ਕਿ ਲੋਕ ਸਫਰ ਨਾ ਕਰਨ। ਅੱਜ ਪੰਜਾਬ ਸਰਕਾਰ ਨੇ ਮੈਨੂੰ ਲੱਗਦਾ ਸ਼ਾਇਦ 30 ਮਸ਼ੀਨਾਂ ਦਾ ਐਲਾਨ ਕੀਤਾ ਸੀ ਉਦੋਂ, ਤੇ ਮੈਨੂੰ ਨਹੀਂ ਲੱਗਦਾ ਸੰਗਰੂਰ 'ਚ ਸ਼ਾਇਦ 5 ਮਸ਼ੀਨਾਂ ਵੀ ਚੱਲ ਰਹੀਆਂ 30 ਚੋਂ, ਔਰ ਸਾਰਾ ਸ਼ਹਿਰ ਤਰਾਹੀ ਤਰਾਹੀ ਕਰ ਰਿਹਾ। ਮੇਰਾ ਮਨ ਇਸ ਗੱਲ ਦੇ ਨਾਲ ਬੜਾ ਪੇਨਡ ਹੈ। ਸਰਕਾਰ 'ਚ ਨਹੀਂ ਹੈ, ਜੇ ਸਰਕਾਰ ਦੇ ਸਾਡੇ ਕਿਸੇ ਇੱਕ ਐਮਸੀ ਸਾਹਿਬਾਨ ਨੇ ਆਪਣੇ ਪੱਲੋਂ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਤੇ ਵੀ ਨੋਟਿਸ ਕੱਟਿਆ ਗਿਆ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਸਰਕਾਰ ਇਸ ਗੱਲ ਦੇ ਉੱਪਰ ਕੰਮ ਨਹੀਂ ਕਰ ਸਕਦੀ ਤਾਂ ਸਾਡੇ ਸ਼ਹਿਰ 'ਚ ਬਹੁਤ ਤਕੜੀਆਂ ਸਮਾਜ ਸੇਵੀ ਜਥੇਬੰਦੀਆਂ ਹੈਗੀਆਂ ਜਿਹੜੀਆਂ ਇਹ ਕੰਮ ਨੂੰ ਆਪਣੇ ਬਲਬੂਤੇ ਤੇ ਲੈ ਕੇ ਕਰ ਸਕਦੀਆਂ, ਪਰ ਉਹਦੇ ਵਾਸਤੇ ਸਰਕਾਰ ਦੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ।
ਇੱਕ ਸ਼ਹਿਰ ਦੇ ਵਿੱਚੋਂ ਹੋਰ ਵੀ ਸਾਰੇ ਏਰੀਆ ਵਿੱਚੋਂ ਇਹਨੂੰ ਦਿੱਤਾ ਜਾ ਕੇ ਪਾਣੀ ਗੰਦਾ ਆ ਰਿਹਾ ਹੈ ਨਹਾਉਣ ਵਾਸਤੇ ਜਾਂ ਪਾਣੀ ਪੀਣ ਵਾਸਤੇ, ਉਹਦੇ ਬਾਰੇ ਹਰ ਸ਼ਹਿਰ, ਸੰਗਰੂਰ ਸ਼ਹਿਰ ਦੇ ਵਿੱਚ ਸਾਰੇ ਬਿਮਾਰ ਪਏ ਨੇ, ਹਰ ਘਰ 'ਚ ਤਿੰਨ ਚਾਰ ਬੰਦੇ ਬਿਮਾਰ ਪਏ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਮੇਰਾ ਮਨ ਬੜਾ ਦੁਖਦਾ ਹੈ ਇਹ ਗੱਲ ਸੁਣਦੇ ਹੋਏ, ਇਸ ਗੱਲ ਨੂੰ ਦੇਖਦੇ ਹੋਏ। ਤਾਂ ਹੀ ਮੈਂ ਕਿਹਾ ਕਿ ਜੇ ਸਰਕਾਰ ਇਸ ਕੰਮ ਨੂੰ ਨਹੀਂ ਕਰਨਾ ਚਾਹੁੰਦੀ ਜਾਂ ਨਹੀਂ ਕਰ ਸਕਦੀ ਜਾਂ ਕੋਈ ਪ੍ਰੋਬਲਮ ਹੈ, ਤਾਂ ਸਾਡੇ ਸੰਗਰੂਰ ਸ਼ਹਿਰ ਦੀਆਂ ਸਮਾਜ ਸੇਵੀ ਜਥੇਬੰਦੀਆਂ ਇਸ ਕੰਮ ਨੂੰ ਆਪਣੇ ਬਲਬੂਤੇ ਤੇ ਲੈ ਕੇ ਕਰਨ ਨੂੰ ਤਿਆਰ ਹੈ, ਜੇ ਅਗਰ ਸਰਕਾਰ ਮਨਜ਼ੂਰੀ ਦੇਵੇ। ਕਿਉਂਕਿ ਜੇ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਸਰਕਾਰੀ ਅਦਾਰੇ ਵਿੱਚ ਕੋਈ ਵੀ ਸਮਾਜ ਸੇਵੀ ਜਥੇਬੰਦੀ ਕੋਈ ਕੰਮ ਕਰਦੀ ਹੈ ਤਾਂ ਉਹਦੇ ਤੇ ਸਰਕਾਰ ਦਾ ਐਕਸ਼ਨ ਹੋ ਜਾਂਦਾ ਹੈ। ਇਸ ਕਰਕੇ ਉਹਨੂੰ ਕੋਈ ਬੰਦਾ ਨਿੱਜੀ ਤੌਰ ਤੇ ਕਰ ਨਹੀਂ ਸਕਦਾ, ਕਰਨਾ ਸਰਕਾਰ ਨੂੰ ਹੀ ਪੈਂਦਾ ਹੈ। ਤੇ ਇਸ ਕਰਕੇ ਮੇਰੀ ਸਾਰੇ ਈਓ ਮਿਊਨਿਸਪਲ ਕਮੇਟੀ ਦੇ ਮੁਲਾਜ਼ਮ ਸਾਹਿਬਾਨਾਂ ਨੂੰ ਤੇ ਸੀਵਰੇਜ ਬੋਰਡ ਦੇ ਮੁਲਾਜ਼ਮ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਸ਼ਹਿਰ ਦੇ ਸਤਿਕਾਰਤ ਬਜ਼ੁਰਗਾਂ ਦੀ ਜ਼ਿੰਦਗੀ ਤੇ ਨੌਜਵਾਨ ਛੋਟੇ-ਛੋਟੇ ਬੰਦਿਆਂ ਦੀ, ਬੱਚਿਆਂ ਦੀ ਜ਼ਿੰਦਗੀ ਨਰਕ ਬਣੀ ਪਈ ਹੈ। ਇਸ ਦਾ ਜਿਹੜਾ ਪ੍ਰੋਬਲਮ ਹੈ, ਇਹਨੂੰ ਹੱਲ ਕਰੋ ਤਾਂ ਕਿ ਸਾਡੇ ਲੋਕ ਆਪਣੀ ਚੈਨ ਦੀ ਜ਼ਿੰਦਗੀ ਜੀ ਸਕਣ।
ਸਰ, ਇੱਕ ਪਾਸਾ ਹੋਰ, ਸਰ, ਇੱਕ ਪਾਸੇ ਸਰ।
ਸਿੰਗਲਾ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਰਾਹਤ ਫੰਡ ਨੂੰ ਲੈ ਕੇ 12,000 ਕਰੋੜ ਰੁਪਏ ਰਾਹਤ ਫੰਡ ਨੂੰ ਲੈ ਕੇ ਰੌਲਾ ਪੈ ਰਿਹਾ, ਕਾਂਗਰਸ ਵੱਲੋਂ ਕੋਈ ਇਹਦੇ ਤੇ ਕੋਈ ਜ਼ਿਆਦਾ ਨਹੀਂ ਬੋਲਿਆ ਜਾ ਰਿਹਾ, ਕੀ ਕਾਰਨ ਹੈ?
ਦੇਖੋ, ਗੱਲ ਇਹ ਹੈ ਕਿ ਇਹ 'ਚ ਕਾਂਗਰਸ ਪਾਰਟੀ ਦੇ ਬੋਲਣ ਦੀ ਗੱਲ ਨਹੀਂ ਹੈ। ਗੱਲ ਤਾਂ ਇਹ ਹੈ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ। ਪਹਿਲੀ ਗੱਲ ਤਾਂ ਹੜ੍ਹਾਂ ਤੋਂ ਪਹਿਲਾਂ ਸਹੀ ਇੰਤਜ਼ਾਮ ਹੋਣਾ ਸੀ ਤੇ ਆਪਣੇ ਸੰਗਰੂਰ 'ਚ ਅਗਰ ਡਰੇਨ ਸਾਫ਼ ਕਰਨ ਦੀ ਗੱਲ ਸੀ ਤੇ ਜੇ ਹੜ੍ਹਾਂ ਤੋਂ ਪਹਿਲਾਂ ਡਰੇਨ ਸਾਫ਼ ਹੋ ਜਾਂਦੀ ਤਾਂ ਸੰਗਰੂਰ ਦੇ ਵਿੱਚ ਪਾਣੀ ਦੀ ਮਾਰ ਦੀ ਗੱਲ ਹੀ ਨਾ ਹੁੰਦੀ। ਤੇ ਉਸ ਵੇਲੇ ਪਾਣੀ ਦੀ ਮਾਰ ਵਾਸਤੇ ਸੰਗਰੂਰ ਦੇ ਵਿੱਚ ਰੈੱਡ ਅਲਰਟ ਕਿਉਂ ਹੋਇਆ? ਇਸ ਕਰਕੇ ਹੋਇਆ ਕਿ ਜਿਹੜੇ ਐਸਡੀਆਰਐਫ ਦੇ ਫੰਡਸ ਪਹਿਲਾਂ ਆਏ, ਆਪਣਾ ਫਲੱਡਸ ਆਉਣ ਤੋਂ ਪਹਿਲਾਂ ਆਏ ਜਾਂ ਰੇਨੀ ਸੀਜ਼ਨ ਤੋਂ ਪਹਿਲਾਂ ਆਏ, ਬਾਰਿਸ਼ਾਂ ਤੋਂ ਪਹਿਲਾਂ ਜਿਹੜਾ ਸਫਾਈ ਕਰਨ ਵਾਸਤੇ ਪੈਸਾ ਆਇਆ, ਉਹ ਅਗਰ ਸਹੀ ਟਾਈਮ ਤੇ ਖਰਚਿਆ ਜਾਂਦਾ ਤਾਂ ਸ਼ਾਇਦ ਉਰੇ ਵੀ ਸਾਰੀ ਜਿਹੜੀ ਸਾਡੇ ਨਾਲੇ ਉਹ ਨਾ ਭਰਦੇ ਜਾਂ ਲੋਕਾਂ ਨੂੰ ਮੌਤ ਦੀ ਗੱਲ ਦੀ ਮਾਰ ਨਾ ਪੈਂਦੀ। ਤਾਂ ਸਾਡੇ ਉਰੇ ਕਿਉਂ ਹੋਇਆ? ਕਿਉਂਕਿ ਉਸ ਪੈਸੇ ਦਾ ਸਹੀ ਇਸਤੇਮਾਲ ਸਹੀ ਵਕਤ ਤੇ ਨਹੀਂ ਹੋਇਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਮੈਨੂੰ ਉਹ ਦਿਨ ਵੀ ਯਾਦ ਹੈ ਕਿ ਜਦੋਂ 2017 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਈ ਸੀ ਤੇ ਜਦੋਂ ਸੰਗਰੂਰ ਤੇ ਸੁਨਾਮ ਵਾਲੀ ਡਰੇਨ ਜਦੋਂ ਭਰੀ ਪਈ ਸੀ ਤੇ ਅਸੀਂ ਖੁਦ ਪੋਕਲੈਂਡ ਮਸ਼ੀਨਾਂ ਲਗਾ ਕੇ, ਮੈਂ ਖੁਦ 2017 ਚ ਬਰਸਾਤਾਂ ਤੋਂ ਪਹਿਲਾਂ ਅਸੀਂ ਪੋਕਲੈਂਡ ਮਸ਼ੀਨਾਂ ਲਗਾ ਕੇ ਉਹਦੀ ਸਫਾਈ ਕੀਤੀ ਸੀ ਤਾਂ ਕਿ ਬਰਸਾਤਾਂ ਵਿੱਚ ਸਾਡਾ ਪਾਣੀ ਰੁਕੇ ਨਾ। ਤੇ ਮੁੜ ਕੇ 2017 ਤੋਂ ਬਾਅਦ ਅੱਜ 2025 ਆ ਗਿਆ, ਜਦੋਂ ਤੱਕ ਹੜ੍ਹਾਂ ਦਾ ਡਰ ਨਹੀਂ ਪਿਆ, ਜਦੋਂ ਤੱਕ ਰੈੱਡ ਅਲਰਟ ਨਹੀਂ ਆਇਆ, ਉਦੋਂ ਤੱਕ ਕਿਸੇ ਬੰਦੇ ਨੇ ਕਿਸੇ ਡਰੇਨ ਦੀ ਸਫਾਈ ਵਾਸਤੇ ਕੋਈ ਪੈਸਾ ਖਰਚ ਨਹੀਂ ਕੀਤਾ।
ਸਿੰਗਲਾ ਸਾਹਿਬ, ਤੁਸੀਂ ਮਿਨਿਸਟਰ ਰਹੇ ਹੋ, ਪੰਜਾਬ ਦੇ ਕੋਲੇ ਇੱਕ ਰਾਹਤ ਫੰਡ ਜਿਹੜਾ 12,000 ਕਰੋੜ ਰੁਪਏ ਦੀ ਮੈਂ ਉਹ ਕਰ ਰਿਹਾ, ਜਦੋਂ ਵੀ ਕੋਈ ਆਫਤ ਆਉਂਦੀ ਆ ਤਾਂ ਉਸ ਟਾਈਮ ਵਰਤਿਆ ਜਾ ਸਕਦਾ, ਪਰ ਇਸ ਟਾਈਮ ਜਿਹੜੇ ਸਰਕਾਰ ਦੇ, ਮੌਜੂਦਾ ਸਰਕਾਰ ਦੇ ਕੈਬਨਿਟ ਮੰਤਰੀ ਉਹ ਕਹਿੰਦੇ ਸਾਡੇ ਕੋਲ ਫੰਡ ਨਹੀਂ ਹੈ, ਉਹ ਕੀ ਕਾਰਨ ਲੱਗ ਰਿਹਾ?
ਇਹਦਾ ਹੁਣ ਜਵਾਬ ਤਾਂ ਭਾਈ ਸਰਕਾਰ ਦੇ ਮੰਤਰੀ ਦੇ ਸਕਦੇ ਆ ਜਾਂ ਸਰਕਾਰ ਦੇ ਅਫਸਰ ਦੇ ਸਕਦੇ ਆ, ਕਿਉਂਕਿ ਮੈਂ ਤਾਂ ਸਰਕਾਰ ਦਾ ਮੰਤਰੀ ਰਿਹਾ। ਉਸ ਵੇਲੇ ਦੀ ਕੋਈ ਜ਼ਿੰਮੇਵਾਰੀ ਹੁੰਦੀ ਤਾਂ ਮੈਂ ਜ਼ਰੂਰ ਇਹ ਗੱਲ ਦਾ ਜਵਾਬ ਦੇ ਸਕਦਾ। ਅੱਜ ਸਰਕਾਰ ਦਾ ਉਹ ਪੈਸਾ ਕਿੱਥੇ ਪਿਆ ਹੈ, ਕਿਹੜੇ ਫੰਡ 'ਚ ਪਿਆ, ਉਹਦੀ ਵਰਤੋਂ ਕਿਉਂ ਨਹੀਂ ਹੋ ਰਹੀ, ਇਸ ਗੱਲ ਦਾ ਜਵਾਬ ਤਾਂ ਸਰਕਾਰ ਦੇ ਮਿਨਿਸਟਰ ਸਾਹਿਬਾਨ ਤੇ ਸਰਕਾਰ ਦੇ ਅਫਸਰ ਸਾਹਿਬਾਨ ਹੀ ਦੇ ਸਕਦੇ।
ਸਿੰਗਲਾ ਸਾਹਿਬ, ਇੱਕ ਮਿਸ਼ਨ ਚੜ੍ਹਦੀ ਕਲਾ ਬਣਾ ਕੇ ਸਰਕਾਰ ਨੇ ਫੰਡ ਇਕੱਠਾ ਕੀਤਾ ਜਾ ਰਿਹਾ ਇੱਕ ਸੁਸਾਇਟੀ ਰਾਹੀਂ, ਕੀ ਸਰ ਇਹ ਕਾਨੂੰਨੀ ਤੌਰ ਤੇ ਸਹੀ ਹੈ ਜਾਂ ਸਰਕਾਰ ਮੁੱਖ ਮੰਤਰੀ ਰਿਲੀਫ ਫੰਡ ਵੀ ਲੈ ਸਕਦੀ?
ਦੇਖੋ, ਮੈਂ ਇਹਦੇ 'ਚ ਇੱਕੋ ਗੱਲ ਕਹਿਣਾ ਚਾਹੁੰਦਾ, ਤੁਹਾਡੇ ਇੱਕ ਪੱਤਰਕਾਰ ਭਰਾ ਨੇ ਇੱਕ ਗੱਲ ਰੱਖੀ ਹੈ ਕਿ ਸਰਕਾਰ ਕੋਲੇ 12,000 ਕਰੋੜ ਦਾ ਫੰਡ ਪਿਆ ਤੇ ਉਹ ਵਰਤਿਆ ਨਹੀਂ ਜਾ ਰਿਹਾ ਤੇ ਉਹ ਦੱਸੋ ਕਿੱਥੇ ਪਿਆ। ਮੈਂ ਤਾਂ ਜਿਹੜੀ ਜਨਤਾ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੀ ਹੈ, ਜਿਹੜੀ ਜਨਤਾ ਰਾਹਤ ਦੇਣਾ ਚਾਹੁੰਦੀ ਹੈ, ਮੇਰੀ ਬੇਨਤੀ ਹੈ ਕਿ ਤੁਸੀਂ ਰਾਹਤ ਆਪ ਆ ਕੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਓ ਤਾਂ ਕਿ ਰਾਹਤ ਸਹੀ ਜਗ੍ਹਾ ਤੇ ਪਹੁੰਚੇ, ਤੁਹਾਡਾ ਪੈਸਾ ਸਹੀ ਜਗ੍ਹਾ ਤੇ ਇਸਤੇਮਾਲ ਹੋਵੇ। ਮੇਰੇ ਕੋਲ ਵੀ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਅੰਮ੍ਰਿਤਸਰ ਤੇ ਅਜਨਾਲਾ ਤੇ ਰਮਦਾਸ ਤੇ ਸੁਲਤਾਨਪੁਰ ਲੋਧੀ ਤੋਂ ਰਾਹਤ ਮੰਗੀ ਤਾਂ ਮੈਂ ਖੁਦ ਆਪਣੇ ਸਰਪੰਚਾਂ ਨੂੰ, ਆਪਣੇ ਵਰਕਰਾਂ ਨੂੰ ਟਰੱਕਾਂ ਤੇ ਚਾੜ੍ਹ ਕੇ, ਜੇ ਅਸੀਂ ਅਚਾਰ ਭੇਜਿਆ ਬੇਸਹਾਰਾ ਪਸ਼ੂਆਂ ਵਾਸਤੇ, ਜਿਹੜੇ ਕਿ ਬੇਜ਼ੁਬਾਨ ਬੱਚੇ, ਜਿਹੜੇ ਬੇਜ਼ੁਬਾਨ ਸਾਡੇ ਗਊਆਂ ਤੇ ਮੈਸਾਂ ਦੇ ਖਾਣੇ ਵਾਸਤੇ ਲੋੜ ਸੀ, ਅਸੀਂ ਉਹ 15 ਟਰੱਕ ਆਪਣੇ ਕੋਲੋਂ ਉਰੋਂ ਭੇਜੇ ਤੇ ਸਾਡੇ ਵਰਕਰ ਸਾਹਿਬਾਨ ਨਾਲ ਗਏ ਤਾਂ ਕਿ ਲੋੜਵੰਦ ਪਰਿਵਾਰਾਂ ਤੱਕ ਉਹ ਅਚਾਰ ਪਹੁੰਚ ਸਕੇ। ਸੋ ਜਦੋਂ ਤੱਕ ਅਸੀਂ ਸੇਵਾ ਦੇ ਵਿੱਚ ਆਪ ਜੁੜ ਕੇ ਸੇਵਾ ਨਹੀਂ ਕਰਦੇ, ਅਸੀਂ ਮੈਡੀਕਲ ਕੈਂਪ ਲਾਉਂਦੇ, ਤੁਸੀਂ ਸਾਰੇ ਮੈਡੀਕਲ ਕੈਂਪ ਦਾ ਹਿੱਸਾ ਬਣਦੇ ਹੋ, ਜਦੋਂ ਤੱਕ ਅਸੀਂ ਉਸ ਮੈਡੀਕਲ ਕੈਂਪ ਦੀ ਰਾਹਤ ਨੂੰ ਕੱਲੇ ਕੱਲੇ ਲੋੜਵੰਦ ਪਰਿਵਾਰ ਤੱਕ ਪਹੁੰਚਾਉਣ ਵਾਸਤੇ ਆਪ ਮਿਹਨਤ ਨਹੀਂ ਕਰਦੇ, ਤਦ ਤੱਕ ਉਹ ਰਾਹਤ ਪਹੁੰਚਦੀ ਨਹੀਂ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਬੰਦਾ ਵੀ ਰਾਹਤ ਦੇਣਾ ਚਾਹੁੰਦਾ ਹੈ, ਦੱਬ ਕੇ ਰਾਹਤ ਦਿਓ, ਪਰ ਲੋੜਵੰਦ ਪਰਿਵਾਰ। ਉੱਥੇ ਇੰਨੇ ਸੰਗਤ ਦੇ ਜਥੇਬੰਦੀਆਂ, ਬਾਬੇ, ਕਈ ਸੰਸਥਾਵਾਂ ਲੱਗੀਆਂ ਉੱਥੇ ਸੇਵਾ ਕਰਨ ਵਾਸਤੇ, ਉਹਨਾਂ ਕੋਲ ਪਹੁੰਚ ਕਰਕੇ ਆਪਣਾ ਸਮਾਨ ਦਿਓ ਤਾਂ ਕਿ ਲੋਕਾਂ ਤੱਕ ਸਮਾਨ ਪਹੁੰਚੇ।